ਕਿ navjot singh sidhu IPL ਦੇ ਵਿੱਚ ਕਮੈਂਟਰੀ ਕਰਦੇ ਨਜ਼ਰ ਆਉਣਗੇ?
ਬੜੇ ਲੋਕ ਇਹ ਚੀਜ਼ ਮਿਸ ਕਰਦੇ ਸੀ ਕਿ ਸਰਦਾਰ navjot singh sidhu commentary ਕਰਨ ਨੂੰ। ਜਿਹੜੇ ਲੋਕ ਸਿੱਧੂ ਸਾਹਿਬ ਦੇ ਫੈਨ ਨੇ ਕਮੈਂਟਰੀ ਦੇ, ਉਹ ਦਿਨ ਅੱਜ ਵਾਪਸ ਆ ਗਿਆ। ਜੇ ਲੋਕ ਸਭਾ ਲੜਨੀ ਹੁੰਦੀ ਤਾਂ ਆਪਾਂ ਰਾਜ ਸਭਾ ਕਿਉਂ ਛੱਡਦੇ? ਸਿੱਧੂ ਸਾਹਿਬ ਜਿਹੜੇ ਸਮਰਪਿਤ ਨੇ ਉਹ ਪੰਜਾਬ ਲਈ,
ਗੁਰੂ ਕਾ ਜਾਦੂ ਫਿਰ ਤੋਂ ਚੱਲਣ ਵਾਲਾ ਹੈ IPL ਦੇ ਵਿੱਚ।
ਤੇ ਸਿੱਧੂ ਸਾਹਿਬ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਸਿਆਸਤ ਨਾਲ ਜੋੜ ਕੇ ਇਸ ਚੀਜ਼ ਨੂੰ ਦੇਖਣਾ ਚਾਹੀਦਾ।
ਕਿ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਉਹਨਾਂ ਦੇ ਖਿਲਾਫ ਚੱਲੇ ਨੇ।
ਪੰਜਾਬ ਦੇ ਲਈ ਸਿਆਸਤ ਲੜਾਈ ਲੜਨੀ ਉਹਨਾਂ ਦਾ ਪੈਸ਼ਨ ਹੈ।
ਇਸ ਵੇਲੇ ਦੀ ਵੱਡੀ ਖਬਰ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੰਮੇ ਸਮੇਂ ਤੋਂ ਕਮੈਂਟਰੀ ਅਤੇ ਟੀਵੀ ਸ਼ੋਜ਼ ਤੋਂ ਦੂਰ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਕ੍ਰਿਕਟ ਕਮੈਂਟਰੀ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ। ਜੀ ਹਾਂ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ navjot singh sidhu IPL ਤੋਂ ਕਮੈਂਟਰੀ ਵਿੱਚ ਵਾਪਸੀ ਕਰਨ ਜਾ ਰਹੇ ਨੇ। ਦੱਸ ਦਈਏ ਕਿ ਉਹ ਕੁਝ ਦਿਨ ਪਹਿਲਾਂ ਹੀ ਲੋਕ ਸਭਾ ਚੋਣਾਂ ਲੜਨ ਤੋਂ ਇਨਕਾਰ ਕਰ ਚੁੱਕੇ ਨੇ। ਨਵਜੋਤ ਸਿੰਘ ਸਿੱਧੂ ਨੇ ਆਪ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਦਰਅਸਲ ਸਟਾਰ ਸਪੋਰਟਸ ਵੱਲੋਂ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਇੱਕ ਟਵੀਟ ਕੀਤਾ ਗਿਆ। ਇਸ ਵਿੱਚ ਦੱਸਿਆ ਗਿਆ ਹੈ ਕਿ ਨਵਜੋਤ ਸਿੰਘ ਸਿੱਧੂ 22 ਮਾਰਚ ਨੂੰ ਸ਼ਾਮ 6:30 ਵਜੇ ਤੋਂ IPL ਕਮੈਂਟਰੀ ਲਈ ਜੁੜਨਗੇ, ਕਿਉਂਕਿ 22 ਮਾਰਚ ਤੋਂ IPL 2024 ਸ਼ੁਰੂ ਹੋ ਰਿਹਾ ਹੈ, ਜਿਸ ਤੋਂ ਕਿ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ ਕਮੈਂਟਰੀ ਦੇ ਵਿੱਚ ਵਾਪਸੀ ਕਰ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਇਸ ਪੋਸਟ ਨੂੰ ਰੀਪੋਸਟ ਕੀਤਾ ਹੈ। ਜੀ ਹਾਂ, ਵੱਡੀ ਖਬਰ Chardikla Time TV ਤੇ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਹੁਣ ਲੋਕ ਸਭਾ ਚੋਣਾਂ ਤੋਂ ਪਾਸਾ ਵੱਟਦੇ ਹੋਏ ਨਜ਼ਰ ਆ ਰਹੇ ਨੇ ਨਵਜੋਤ ਸਿੰਘ ਸਿੱਧੂ। ਤਾਂ ਉੱਥੇ ਦੂਜੇ ਪਾਸੇ ਜਿੱਥੇ ਕ੍ਰਿਕਟ ਤੋਂ ਲੰਮਾ ਸਮਾਂ ਦੂਰੀ ਬਣਾ ਕੇ ਰੱਖੀ ਗਈ ਹੈ ਉਹਨਾਂ ਵੱਲੋਂ, ਤਾਂ ਇੱਕ ਵਾਰ ਫਿਰ ਤੋਂ ਕ੍ਰਿਕਟ ਦੇ ਵਿੱਚ ਵਾਪਸੀ ਕਰ ਰਹੇ ਨੇ, IPL ਦੇ ਵਿੱਚ ਕਮੈਂਟਰੀ ਕਰਦੇ ਨਜ਼ਰ ਆਉਣਗੇ ਨਵਜੋਤ ਸਿੰਘ ਸਿੱਧੂ। ਸੋ ਇਸੇ ਬਾਬਤ ਗੱਲਬਾਤ ਕਰ ਲੈਂਦੇ ਹਾਂ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਸ਼ੈਰੀ ਰਿਆੜ ਜੀ ਨਾਲ। ਸੋ ਫੋਨ ਲਾਈਨ ਤੇ ਜੁੜ ਚੁੱਕੇ ਨੇ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਸ਼ੈਰੀ ਰਿਆੜ ਜੀ। ਸ਼ੈਰੀ ਰਿਆੜ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਖਬਰ ਬਾਰੇ ਕਿ navjot singh sidhu IPL ਦੇ ਵਿੱਚ ਕਮੈਂਟਰੀ ਕਰਦੇ ਨਜ਼ਰ ਆਉਣਗੇ?
ਦੇਖੋ ਮੈਮ, ਬੜੀ ਖੁਸ਼ੀ ਦੀ ਗੱਲ ਹੈ। ਬੜੇ ਲੋਕ ਇਹ ਚੀਜ਼ ਮਿਸ ਕਰਦੇ ਸੀ ਕਿ ਸਰਦਾਰ navjot singh sidhu commentary ਕਰਨ, ਕਿਉਂਕਿ ਆਪਾਂ ਜਦੋਂ ਵੀ ਮੈਚ ਦੇਖਦੇ ਸੀ ਜਾਂ ਕੋਈ ਗੱਲ ਹੁੰਦੀ ਸੀ ਤਾਂ ਹਮੇਸ਼ਾ ਇੱਕੋ ਹੀ ਚੀਜ਼ ਸੁਣਨ ਨੂੰ ਆਉਂਦੀ ਸੀ, ਯਾਰ ਜੇ ਕਿਤੇ ਸਿੱਧੂ ਸਾਹਿਬ ਕਮੈਂਟਰੀ ਕਰ ਰਹੇ ਹੁੰਦੇ ਨਾ ਤਾਂ ਮਜ਼ਾ ਆ ਜਾਂਦਾ। ਤਾਂ ਉਹ ਦਿਨ ਵਾਪਸ ਆ ਗਏ। ਜਿਹੜੇ ਲੋਕ ਪਿਆਰ ਕਰਦੇ ਨੇ ਸਿੱਧੂ ਸਾਹਿਬ ਨੂੰ, ਜਿਹੜੇ ਲੋਕ ਸਿੱਧੂ ਸਾਹਿਬ ਦੇ ਫੈਨ ਨੇ ਕਮੈਂਟਰੀ ਦੇ, ਉਹ ਦਿਨ ਅੱਜ ਵਾਪਸ ਆ ਗਿਆ।
ਕੀ ਕਾਰਨ ਰਿਹਾ ਸ਼ੈਰੀ ਰਿਆੜ ਜੀ ਕਿ ਲੋਕ ਸਭਾ ਚੋਣਾਂ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ?
ਦੇਖੋ, ਸਿੱਧੂ ਸਾਹਿਬ ਪਹਿਲੇ ਦਿਨ ਤੋਂ ਹੀ ਕਹਿੰਦੇ ਆਏ ਨੇ ਕਿ ਮੈਂ ਪੰਜਾਬ ਵਾਸਤੇ ਹਮੇਸ਼ਾ ਖੜਾ, ਪੰਜਾਬ ਦੀ ਸਿਆਸਤ ਕਰਨੀ ਹੈ, ਪੰਜਾਬ ਦੀ ਗੱਲ ਕਰਨੀ ਹੈ, ਪੰਜਾਬ ਦੇ ਲਈ ਪੰਜਾਬ ਨੂੰ ਮਾਫੀਆ ਮੁਕਤ ਕਰਨਾ ਹੈ, ਤੇ ਉਹ ਹਮੇਸ਼ਾ ਪੰਜਾਬ ਲਈ ਖੜੇ ਨੇ। ਤੇ ਲੋਕ ਸਭਾ ਤਾਂ, ਜੇ ਲੋਕ ਸਭਾ ਲੜਨੀ ਹੁੰਦੀ ਤਾਂ ਆਪਾਂ ਰਾਜ ਸਭਾ ਕਿਉਂ ਛੱਡਦੇ? ਠੀਕ ਹੈ, ਤੇ ਐਮਪੀ ਫਿਰ ਕੁਰੂਕਸ਼ੇਤਰ ਤੋਂ ਬੀਜੇਪੀ ਕਹਿ ਰਹੀ ਸੀ ਐਮਪੀ ਲੜਨ ਨੂੰ, ਤਾਂ ਫਿਰ ਆਪਾਂ ਕੁਰੂਕਸ਼ੇਤਰ ਤੋਂ ਲੜ ਲੈਂਦੇ ਤੇ ਉੱਥੋਂ ਜਾ ਕੇ ਤਿੰਨ ਵਾਰ ਐਮਪੀ ਬਣ, ਮੰਤਰੀ ਬਣਦੇ ਸੈਂਟਰ ਦੇ। ਦੇਖੋ, ਇਹ ਚੀਜ਼ਾਂ ਸਿੱਧੂ ਸਾਹਿਬ ਜਿਹੜੇ ਸਮਰਪਿਤ ਨੇ, ਉਹ ਪੰਜਾਬ ਲਈ ਨੇ, ਪੰਜਾਬ ਲਈ ਦਿਲ ਧੜਕਦਾ ਉਹਨਾਂ ਦਾ, ਪੰਜਾਬ ਨੂੰ ਮੁੜ ਸੁਰਜੀਤ ਕਰਨ ਲਈ ਹਮੇਸ਼ਾ ਮਤਲਬ ਚਿੰਤਿਤ ਨੇ ਸਿੱਧੂ ਸਾਹਿਬ, ਤੇ ਪੰਜਾਬ ਦੀ ਹੀ ਗੱਲ ਕਰਦੇ ਨੇ, ਪੰਜਾਬ ਦੀ ਐਜੂਕੇਸ਼ਨ ਦੀ, ਪੰਜਾਬ ਦੇ ਹੈਲਥ ਸਿਸਟਮ ਦੀ, ਪੰਜਾਬ ਨੂੰ ਮਾਫੀਆ ਮੁਕਤ ਕਰਨ ਦੀ, ਪੰਜਾਬ ਨੂੰ ਇੱਕ ਫੇਰ ਦੁਬਾਰਾ ਸੋਨੇ ਦੀ ਚਿੜੀ ਬਣਾਉਣ ਦੀ ਗੱਲ ਕਰਦੇ ਨੇ, ਤੇ ਪੰਜਾਬ ਲਈ ਖੜਨਗੇ, ਹਮੇਸ਼ਾ ਖੜੇ ਨੇ।
ਤੇ ਜਾਣੀ ਕਿ ਇਹ ਸਾਫ਼ ਹੋ ਗਿਆ ਕਿ ਹੁਣ ਗੁਰੂ ਕਾ ਜਾਦੂ ਫਿਰ ਤੋਂ ਚੱਲਣ ਵਾਲਾ ਹੈ, IPL ਦੇ ਵਿੱਚ ਕਮੈਂਟਰੀ ਕਰਦੇ ਫਿਰ ਤੋਂ ਨਜ਼ਰ ਆਉਣਗੇ।
ਬਿਲਕੁਲ ਬਿਲਕੁਲ, ਕਮੈਂਟਰੀ ਕਰਦੇ ਨਜ਼ਰ ਆਉਣਗੇ, ਤੇ ਜਿਹੜੇ ਲੋਕ ਸਿੱਧੂ ਸਾਹਿਬ ਨੂੰ ਮਿਸ ਕਰਦੇ ਸੀ, ਜਿਹੜੇ ਲੋਕ ਚਾਹੁੰਦੇ ਸੀ ਸਿੱਧੂ ਸਾਹਿਬ ਨੂੰ ਸੁਣਨਾ ਐਜ਼ ਅ ਕਮੈਂਟੇਟਰ, ਉਹਨਾਂ ਲਈ ਇੱਕ ਬੜੀ ਵੱਡੀ ਖਬਰ ਹੈ ਇਹ।
ਬਿਲਕੁਲ, ਉਹਨਾਂ ਦਾ ਜੋ ਅੰਦਾਜ਼ ਸੀ ਉਹ ਵੱਖਰਾ ਹੀ ਸੀ ਇੱਕ, ਜਿਸ ਨੂੰ ਹਰ ਕੋਈ ਮਿਸ ਕਰ ਰਿਹਾ ਸੀ।
ਜੀ ਜੀ, ਬਿਲਕੁਲ ਬਿਲਕੁਲ। ਸਿੱਧੂ ਸਾਹਿਬ ਦੇਖੋ, ਹਰ ਇੱਕ ਚੀਜ਼ ਐਡਾ ਵੱਡਾ, ਤੁਸੀਂ ਦੇਖੋ ਕ੍ਰਿਕਟ ਕੀਤੀ, ਪੰਜਾਬ ਦਾ ਨਾਮ ਰੌਸ਼ਨ ਕੀਤਾ, ਕਮੈਂਟਰੀ ਕੀਤੀ, ਪੰਜਾਬ ਦਾ ਨਾਮ ਰੌਸ਼ਨ ਕੀਤਾ, ਇੰਨੇ ਵੱਡੇ ਸ਼ੋਅ ਦੇ ਵਿੱਚ 10 ਸਾਲ ਜੱਜ ਰਹੇ, ਪੰਜਾਬ ਦਾ ਨਾਮ ਰੌਸ਼ਨ ਕੀਤਾ, ਐਮਪੀ ਰਹੇ, ਐਮਐਲਏ ਰਹੇ। ਐਡਾ ਵੱਡਾ ਬੰਦਾ ਜਿਹੜਾ ਆਪਦੇ ਆਪ ਦੇ ਵਿੱਚ ਇੱਕ ਇੰਸਟੀਟਿਊਸ਼ਨ ਹੈ, ਉਹ ਬੰਦਾ ਫਿਰ ਦੁਬਾਰਾ ਕਮੈਂਟਰੀ ਕਰਨ ਜਾ ਰਿਹਾ ਹੈ ਜਿਹੜੇ ਲੋਕ ਚਾਹੁੰਦੇ ਸੀ, ਤੇ ਵੈਸੇ ਪੰਜਾਬ ਲਈ ਮਾਣ ਵਾਲੀ ਗੱਲ ਹੈ, ਤੇ ਪੰਜਾਬ ਨੂੰ ਤੇ ਸਿੱਧੂ ਸਾਹਿਬ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਨਾ ਕਿ ਸਿਆਸਤ ਨਾਲ ਜੋੜ ਕੇ ਇਸ ਚੀਜ਼ ਨੂੰ ਦੇਖਣਾ ਚਾਹੀਦਾ।
ਤੇ ਜੇਕਰ ਸ਼ਹਿਰੀ ਰਿਆਜ਼ ਜੀ ਦੇਖਿਆ ਜਾਵੇ, ਸਿਆਸਤ ਤੋਂ ਹੁਣ ਉਹ ਜੋ ਕਿ ਕਹਿ ਲਈਏ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਤੋਂ ਪਾਸਾ ਵੱਟ ਰਹੇ ਨੇ, ਕਿ ਇਸ ਦਾ ਇਹ ਕਾਰਨ ਵੀ ਤਾਂ ਹੋ ਸਕਦਾ ਹੈ ਕਿ ਜੋ ਪਿਛਲੇ ਦਿਨੀ ਆਪਾਂ ਨੇ ਤਲਖੀ ਦੇਖੀ ਹੈ, ਕਾਟੋ ਕਲੇਸ਼ ਦੇਖਿਆ ਕਾਂਗਰਸ ਪਾਰਟੀ ਦੇ ਵਿੱਚ, ਕਿ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਉਹਨਾਂ ਦੇ ਖਿਲਾਫ ਚੱਲੇ ਨੇ, ਇਹ ਵੀ ਤਾਂ
ਨਹੀਂ, ਦੇਖੋ, ਖਿਲਾਫ ਨਹੀਂ ਕੋਈ ਚੱਲਿਆ। ਦੇਖੋ, ਕਾਂਗਰਸ ਸੈਕੂਲਰ ਪਾਰਟੀ ਹੈ, ਹਰੇਕ ਬੰਦੇ ਨੂੰ ਆਪਦੇ ਵਿਚਾਰ ਰੱਖਣ ਦੀ ਆਜ਼ਾਦੀ ਹੈ, ਤਾਂ ਅਸੀਂ ਆਪਦੇ ਵਿਚਾਰ ਰੱਖ ਰਹੇ ਸੀ ਤੇ ਆਪ ਕਾਂਗਰਸ ਦੇ ਵਰਕਰ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਤੇ ਉਹ ਕਰਦੇ ਰਵਾਂਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਲਈ ਖੜੇ ਆ ਤੇ ਖੜਾਂਗੇ। ਦੇਖੋ, ਇਹ ਘਰ ਤਾਂ ਚਲਾਉਣਾ ਨਾ। ਦੇਖੋ ਮੈਮ, ਸਾਡੇ ਕੋਲੇ ਕਿਹੜਾ, ਮਤਲਬ ਸਿੱਧੂ ਸਾਹਿਬ ਕੋਲੇ ਕਿਹੜਾ ਰੇਤੇ ਦੀਆਂ ਖੱਡਾਂ ਨੇ ਜਾਂ L1 ਦੇ ਲਾਇਸੈਂਸ ਨੇ ਜਾਂ ਕੋਈ ਜਿਵੇਂ ਦੂਜੇ ਲੀਡਰਾਂ ਕੋਲੇ ਹਰਾਮ ਦੀ ਕਮਾਈ ਹੈ। ਅਸੀਂ ਉਹ ਨਹੀਂ ਨਾ, ਖੂਨ ਪਸੀਨੇ ਦੀ ਕਮਾਈ ਨਾਲ ਘਰ ਚੱਲਦਾ ਸਿੱਧੂ ਸਾਹਿਬ ਦਾ, ਤਾਂ ਉਹ ਕਮੈਂਟਰੀ ਕਰਕੇ ਹੀ ਪੈਸੇ ਆਉਣਗੇ ਨਾ। ਹੁਣ ਘਰ ਵੀ ਚਲਾਉਣਾ ਹੈ ਤੇ ਕੱਲ ਨੂੰ ਸਿਆਸਤ ਵੀ ਕਰਨੀ ਹੈ, ਆਪਣਾ ਜ਼ਿੰਦਗੀ ਦਾ ਬੱਚਿਆਂ ਵਾਸਤੇ ਵੀ ਕੁਝ ਕਰਨਾ ਹੈ, ਤੇ ਉਹ ਚੀਜ਼ਾਂ ਨੇ ਥੋੜੇ ਸਮੇਂ ਲਈ ਨੇ, ਮਹੀਨੇ 2 ਮਹੀਨੇ ਨੇ, ਉਹ ਤੋਂ ਬਾਅਦ ਫਿਰ ਪੰਜਾਬ ਲਈ ਖੜੇ ਆ।
ਜੀ, ਜਾਣੀ ਕਿ ਫਿਰ ਪੰਜਾਬ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਜਾਊਗੀ।
ਆਵਾਜ਼ IPL ਦੇ ਦੌਰਾਨ ਵੀ ਚੁੱਕੀ ਜਾਊਗੀ, ਪੰਜਾਬ ਦੇ ਲਈ ਲੜਨਾ ਬੰਦ ਨਹੀਂ ਕਰਾਂਗੇ। ਦੇਖੋ, ਇਹ ਦੋਨੋਂ ਸੈਪਰੇਟ ਚੀਜ਼ਾਂ ਨੇ। ਉਹਨਾਂ ਦਾ ਪੰਜਾਬ ਦੇ ਲਈ ਸਿਆਸਤ, ਲੜਾਈ ਲੜਨੀ ਉਹਨਾਂ ਦਾ ਪੈਸ਼ਨ ਹੈ ਤੇ ਪ੍ਰੋਫੈਸ਼ਨ ਹੈ। ਠੀਕ ਹੈ ਨਾ? ਇਹ ਦੋਨੋਂ ਅਲੱਗ-ਅਲੱਗ ਚੀਜ਼ਾਂ ਨੇ ਤੇ ਇਹਨਾਂ ਨੂੰ ਜੋੜ ਕੇ ਨਾ ਦੇਖਿਆ ਜਾਏ। ਇਹਨੂੰ ਹਮੇਸ਼ਾ ਸਮਝੋ ਕਿ ਜੇ ਆਪਾਂ ਘਰ ਚਲਾਉਣਾ ਹੈ, ਘਰ ਦੇ ਖਰਚੇ ਵੀ ਹੁੰਦੇ ਨੇ, ਉਹ ਚੀਜ਼ਾਂ ਲਈ ਇਹ ਇੱਕ ਬੜਾ ਮਤਲਬ ਕਮਾਈ ਤਾਂ ਕਰਨੀ ਹੈ ਨਾ। ਤਾਂ ਹਾਂ, ਤੇ ਉਹ ਸਿਆਸਤ ਹੈ, ਉਹ ਅਲੱਗ ਚੀਜ਼ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸ਼ੈਰੀ ਰਿਆੜ ਜੀ ਜਾਣਕਾਰੀ ਦੇਣ ਦੇ ਲਈ।
Thank you ma'am, thank you ਜੀ।
ਜੀ, ਸੋ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦੀ ਕ੍ਰਿਕਟ ਦੇ ਵਿੱਚ ਵਾਪਸੀ ਹੋਣ ਜਾ ਰਹੀ ਹੈ, IPL ਦੇ ਵਿੱਚ ਕਮੈਂਟਰੀ ਕਰਦੇ ਨਜ਼ਰ ਆਉਣਗੇ। ਸੋ ਇਸ ਤੇ ਜੋ ਕਿ ਇਸ ਪੁਸ਼ਟੀ ਵੀ ਕਰ ਦਿੱਤੀ ਗਈ ਹੈ, ਉਹਨਾਂ ਦੇ ਵੱਲੋਂ ਖੁਦ ਵੀ ਪੁਸ਼ਟੀ ਕੀਤੀ ਗਈ ਹੈ। ਨਵਜੋਤ ਸਿੰਘ ਸਿੱਧੂ ਦੇ ਵੱਲੋਂ ਬਕਾਇਦਾ ਤੌਰ ਤੇ ਜੋ ਟਵੀਟ ਕਰ ਉਹਨਾਂ ਨੇ ਪੁਸ਼ਟੀ ਕੀਤੀ ਹੈ। ਤਾਂ ਉਧਰ ਹੀ ਦੂਜੇ ਪਾਸੇ ਉਹਨਾਂ ਦੇ ਸਮਰਥਕ ਸ਼ੈਰੀ ਰਿਆੜ ਜੀ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਵੀ ਸਾਫ਼ ਕਲੀਅਰ ਕਰ ਦਿੱਤਾ ਹੈ ਕਿ IPL ਦੇ ਵਿੱਚ ਉਹ ਜਲਦ ਕਮੈਂਟਰੀ ਕਰਦੇ ਨਜ਼ਰ ਆਉਣਗੇ।